ਪਿੰਡ ਲੱਖੋ ਕੇ ਬਹਿਰਾਮ ਵਿੱਖੇ ਨਸ਼ੇ ਦੀ ਓਵਰਡੋਜ਼ ਨਾਲ ਤਿੰਨ ਨੌਜਵਾਨਾਂ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਨੇ ਲਾਸ਼ਾਂ ਨੂੰ ਰੋਡ ਤੇ ਰੱਖ ਕੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਨੂੰ ਕੀਤਾ ਜਾਮ। ਪੁਲਿਸ ਵੱਲੋਂ ਮੈਡੀਕਲ ਸਟੋਰਾਂ ਤੇ ਕਾਰਵਾਈ ਕਰਨ ਦੇ ਭਰੋਸੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਧਰਨਾ ਚੁੱਕਿਆ ਗਿਆ।
ਇਹ ਰਾਤ 7, 6:45, 8 ਵਜੇ, ਕੋਈ 8 ਵਜੇ, ਕੋਈ 6:45, ਕੋਈ 9 ਵਜੇ।
ਕਿਹੜੀ ਜਗ੍ਹਾ ਇਹ ਘਟਨਾ ਵਾਪਰੀ?
ਇਹ ਲੱਖੋ ਕੇ ਬਹਿਰਾਮ।
ਨਹੀਂ, ਕਿਹੜੀ ਇੱਥੇ ਕੋਈ ਜਗ੍ਹਾ ਪੁਆਇੰਟ ਹੋਣਾ, ਕਿਹੜੀ ਜਗ੍ਹਾ ਲੱਗਾ?
ਪੁਆਇੰਟ ਇੱਕ ਤੇ ਹੈਗਾ ਸ਼ਮਸ਼ਾਨ ਘਾਟ, ਇੱਕ ਤੇ ਘਰ ਹੀ ਸੀਗਾ 15 10 15 ਦਾ ਮੰਜੇ ਤੇ।
ਤੇ ਕਿੰਨੇ ਕਿੰਨੇ ਸਾਲ ਦੇ ਹੈਗੇ ਆ?
ਇਹ ਹੈਗੇ ਜੀ 22 22 ਸਾਲ ਦੇ, ਕੋਈ 26 ਸਾਲ ਦਾ, ਕੋਈ 22 ਸਾਲ ਦਾ, ਕੋਈ 23 ਸਾਲ ਦਾ।
ਨਾਮ ਕੀ ਹੈ ਜੀ ਜਿਨ੍ਹਾਂ ਦਾ?
ਇਹਦਾ ਨਾਮ ਐਰ ਸਿੰਘ ਹੈ ਜੀ, ਦੂਜੇ ਦਾ ਨਾਮ ਹੈਗਾ ਰਮਨਦੀਪ, ਰਮਨਦੀਪ।
ਤੇ ਤੀਜੇ ਜਿਹੜੇ ਜੀ?
ਉਹਦਾ
ਰਜਤਦੀਪ ਸਿੰਘ।
ਹਾਂਜੀ?
ਰਜਤਦੀਪ ਸਿੰਘ।
ਰਜਤਦੀਪ ਸਿੰਘ।
ਰਜਨਦੀਪ ਸਿੰਘ।
ਤੇ ਕੀ ਹੁਣ ਤੁਸੀਂ ਪ੍ਰਸ਼ਾਸਨ
ਅਸੀਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਪਿੰਡੋਂ ਚਿੱਟਾ ਤੇ ਮੈਡੀਕਲ ਬੰਦ ਹੋਣੇ ਚਾਹੀਦੇ ਆ। ਅਸੀਂ ਉਹ ਸਾਡੇ ਪਿੰਡ ਰਾਉਂਡ ਹੋਣਾ ਚਾਹੀਦਾ ਪੁਲਿਸ ਦਾ ਡੇਲੀ।
ਇਹ ਚਿੱਟੇ ਜਾਂ ਮੈਡੀਕਲ ਨਸ਼ੇ ਨਾਲ?
ਹਾਂਜੀ ਹਾਂ, ਮੈਡੀਕਲ ਤੇ ਚਿੱਟੇ ਦਾ ਨਸ਼ਾ।
ਰਲ ਮਿਲ ਕੇ ਜੀ, ਜਦੋਂ ਚਿੱਟਾ ਨਹੀਂ ਮਿਲਦਾ ਉਦੋਂ ਮੈਡੀਕਲ ਤੋਂ ਗੋਲੀਆਂ ਲਿਆਉਂਦੇ ਆ, ਉਹਨਾਂ ਨੂੰ ਘੋਲ ਕੇ ਟੀਕਾ ਲਾ ਲੈਂਦੇ ਆ ਤੇ ਮਰ ਜਾਂਦੇ ਆ।
ਦਰਜ ਕਰਾਇਆ 2 ਕਿਲੋ, 2 ਕਿਲੋ 10 ਕਿਲੋ, 2 ਕਿਲੋ 10 ਕਿਲੋ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ। ਕਰੀਬ ਕਾਫੀ ਜਿਹੜੇ ਹੈਗੇ ਨੇ ਡਰੱਗਸ ਦੇ ਪਰਚੇ ਜਿਹੜੇ ਹੈਗੇ ਦਰਜ ਕੀਤੇ ਨੇ। ਹੁਣ ਇਹਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਇਹ ਇੱਕ ਸਾਲ ਤੋਂ ਜਿਹੜਾ ਹੈਗਾ ਬੰਦਾ ਬਿਮਾਰ ਹੈਗਾ, ਜਿਹੜਾ ਕਿ ਨਸ਼ਾ ਕਰਦਾ ਸੀ ਤੇ ਉਹਦੇ ਕੋਲ ਪੈਸੇ ਨਹੀਂ ਸੀ। ਉਹ ਵੀ ਪਿਛਲੀ ਲਾਸਟ ਈਅਰ ਦੀ ਵੀਡੀਓ ਵੀ ਹੈਗੀ ਹੈ। ਬੰਦਾ ਤੁਸੀਂ ਦੇਖੋ, ਇੱਕ ਦੇ ਪੈਰ ਦੇ ਵਿੱਚ ਬੈੱਡ ਸੋਰ ਹੋਈ ਹੈ, ਇੱਕ ਦੇ ਵਿੱਚ ਪੈਰ ਦੇ ਵਿੱਚ ਜਿਹੜੇ ਆਲਰੇਡੀ ਜਿਹੜੇ ਹੈਗੇ ਨੇ ਕੋਈ ਉਹ ਜ਼ਖਮ ਹੋਏ ਹੋਏ ਨੇ ਪੁਰਾਣੇ, ਉਹ ਜਿਹੜਾ ਹੈਗਾ ਉਹ ਉੱਥੋਂ ਆ ਗਈ ਚੀਜ਼ ਹੈਗੀ। ਅਸੀਂ ਤਿਆਰ ਬੈਠੇ ਹਾਂ, ਮੈਡੀਕਲ ਅੱਜ ਜਿਹੜੀ ਟੀਮ ਆਏਗੀ ਉਹ ਇਹੀ ਤਿਆਰ ਬੈਠੇ ਹਾਂ।
ਪਿੰਡ ਸ਼ਰੇਆਮ ਕਹਿ ਰਿਹਾ ਵੀ ਪਿੰਡ ਦੇ ਮੈਡੀਕਲਾਂ 'ਚ ਚਿੱਟਾ ਵਿਕਦਾ ਹੈ, ਸੌਰੀ, ਨਸ਼ਾ ਵਿਕਦਾ ਹੈ।
ਦੇਖੋ ਜੀ, ਮੈਡੀਕਲ ਟੀਮਾਂ ਦੀ ਚੈੱਕ ਜਿਹੜੀ ਹੈਗੀ ਹੈ ਡਰੱਗ ਇੰਸਪੈਕਟਰ ਵਾਈਜ਼ ਹੁੰਦੀ ਹੈ, ਸਾਡੇ ਉਹ ਵੀ ਹੁੰਦੀ ਹੈ। ਅਸੀਂ ਡਰੱਗ ਇੰਸਪੈਕਟਰ ਨਾਲ ਲੈ ਕੇ ਜਾਂਦੇ ਹਾਂ, ਤਾਂ ਹੀ ਅਸੀਂ ਜਿਹੜੇ ਹੈਗੇ 1100 ਦੇ ਕਰੀਬ ਬੰਦੇ ਜਿਹੜੇ ਹੈਗੇ ਨੇ ਇਸ 6 ਮਹੀਨੇ, ਲਾਸਟ 6 ਮੰਥ ਦੇ ਵਿੱਚ ਅਸੀਂ ਜਿਹੜੇ ਹੈ ਅੰਦਰ ਭੇਜੇ ਤੇ ਡਰੱਗਸ ਵੀ ਇਹ ਚੱਲ ਰਹੀ। ਹੁਣ ਇਹ ਇੱਕ ਹੁਣ ਇਸ਼ੂ ਪਿੰਡ ਤੋਂ ਪਤਾ ਲੱਗਿਆ ਵੀ ਤਿੰਨ ਵਾਰੀ ਬੰਦਾ ਦਾਖਲ ਹੋਇਆ, ਤਿੰਨ ਵਾਰੀ ਬੰਦਾ ਦਾਖਲ ਹੋਣ ਤੋਂ ਬਾਅਦ ਫਿਰ ਆ ਗਿਆ, ਫਿਰ ਆ ਕੇ ਸ਼ੁਰੂ ਕਰਦੇ। ਉਹਦੇ 'ਚ ਸਾਡਾ ਤੇ ਫਰਜ਼ ਹੈ, ਅਸੀਂ ਤੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਦਾਖਲ ਹੋਵੋ, ਆਪਣਾ ਨਸ਼ਾ ਛੁਡਾਓ। ਤੇ ਜੇ ਤਿੰਨ ਵਾਰੀ ਦਾਖਲ ਕਰਨ ਤੋਂ ਬਾਵਜੂਦ ਵੀ ਬੰਦਾ ਜਿਹੜਾ ਹੈਗਾ ਉਹ ਆ ਕੇ ਫਿਰ ਸ਼ੁਰੂ ਕਰੇ ਤਾਂ ਉਹਦੇ ਵਿੱਚ ਬੰਦੇ ਦੀ will power ਵੀ ਤਾਂ ਮਿਲਦਾ ਨਹੀਂ ਉਹ, ਹੁਣ ਜੇ ਮਿਲਦਾ ਤਾਂ ਫਿਰ ਇਹ ਚੀਜ਼ ਕਰਦੇ ਨੇ, ਫਿਰ ਮਰ ਜਾਂਦਾ, ਫਿਰ ਤਾਂ ਮਰਦਾ ਹੀ।
ਜੇ ਮਿਲਦਾ ਤਾਂ ਹੀ ਕਰਦੇ ਜੀ। ਚਾਰ ਲਾਸ਼ਾਂ ਹੋਈਆਂ ਜੀ, ਇੱਕ ਅੱਧੀ ਹੋਵੇ ਤਾਂ ਚਲੋ ਮੰਨ ਲਈਏ।
ਕੋਈ ਮੈਡੀਕਲ ਜਿਹੜੀ ਹੈਗੀ ਹੈ ਕੋਈ ਉਹ ਨਹੀਂ ਹੈ। ਬੰਦਾ ਤੁਸੀਂ ਉਹਦੀ ਸਿਹਤ ਦੇਖੋ ਤੇ ਕਿੰਨੇ ਚਿਰ ਦਾ ਬੰਦਾ ਜਿਹੜਾ ਹੈਗਾ ਹਾਲੀ ਜਿਹੜਾ ਜਿਹਨੂੰ ਬੈੱਡ ਸੋਰ ਹੋਈ ਹੋਵੇ, ਉਹ ਤੇ ਨਹੀਂ ਇਸ ਕੰਮ ਇਸ ਦੇ ਵਿੱਚ ਆਊਗਾ ਵੀ ਉਸ ਦੇ ਵਿੱਚ। ਸਾਡੀ ਪ੍ਰਾਇਓਰਟੀ ਹੈਗੀ ਜੀ ਬਿਲਕੁਲ। ਅਸੀਂ 1100 ਦੇ ਵੱਧ ਮੁਕੱਦਮੇ ਦਰਜ ਕਰਕੇ ਤੇ ਜਿਹੜੇ ਮੁਕੱਦਮੇ ਦੋਸ਼ੀਆਂ ਨੂੰ ਜੇਲ੍ਹ ਭੇਜਿਆ, ਇਸ ਲਈ ਭੇਜਿਆ। ਅਸੀਂ ਹੁਣ ਵੀ ਤਿਆਰ ਬੈਠੇ ਹਾਂ ਜੀ, ਜਿਹਦੇ ਖਿਲਾਫ ਵੀ ਤੁਹਾਨੂੰ ਲੱਗਦਾ ਵੀ ਜੋ ਹੈਗਾ ਕੋਈ ਵੇਚਦਾ ਬੰਦਾ ਬਿਆਨ ਲਿਖਾਓ, ਅਸੀਂ ਪਰਚਾ ਦਰਜ ਕਰਨ ਨੂੰ ਤਿਆਰ ਬੈਠੇ ਹਾਂ।
ਸਰ, ਇੱਕ ਨੂੰ ਬੈੱਡ ਸੋਰ ਹੋਇਆ, ਬਾਕੀ ਤਾਂ
ਦੂਸਰਾ ਵੀ ਦੇਖੋ, ਉਹਦੇ ਵੀ ਲੱਤ ਉਹ ਵੀ ਉਹ ਸਮੈਲ ਆ ਰਹੀ ਹੈ।
ਨਸ਼ੇ ਨਾਲ ਹੀ ਹੈ ਨਾ।
ਉਹ ਹੁਣ ਇਹ ਤੇ ਦੇਖੋ ਲੱਤ ਥੋੜੀ ਇਹ ਰੀਜ਼ਨ ਉਹਦੇ ਨਾਲ ਤਾਂ ਨਹੀਂ ਹੋਊ। ਇਹ ਉਹਦਾ ਬਾਕੀ ਡਾਕਟਰ ਸਾਹਿਬ ਦੱਸਣਗੇ ਵੀ ਕੀ ਕਿਸ ਕਰਕੇ।
ਮਤਲਬ 1100 ਪਰਚਿਆਂ ਦਾ ਅੰਕੜਾ ਹੈ, ਜ਼ਮੀਨੀ ਪੱਧਰ ਤੇ ਕੀ ਹੈ?
210, 2 ਕੁਇੰਟਲ 10 ਕਿਲੋ ਦੀ ਹੈਰੋਇਨ ਅਸੀਂ ਲਾਸਟ 6 ਮੰਥ ਰਿਕਵਰ ਕੀਤੀ ਹੈ। ਇਹ ਜ਼ਮੀਨੀ ਆંકੜਾ ਨਹੀਂ ਹੈ। ਅਸੀਂ ਇਹ ਜਿਹੜਾ ਹੈਗਾ ਵੀ ਤੁਸੀਂ ਜ਼ਮੀਨੀ ਆંਕੜਾ ਲਓਗੇ। ਇਸ ਤੋਂ ਇਲਾਵਾ ਵੀ ਅਸੀਂ ਬਹੁਤ ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਗੋਲੀਆਂ ਦੇ ਦੂਸਰੇ ਦੇ ਕਾਫੀ ਮੁਕੱਦਮੇ ਦਰਜ ਕੀਤੇ ਨੇ। ਅਸੀਂ ਜ਼ਮੀਨੀ ਆંਕੜਾ ਨਹੀਂ ਇਹ ਦੱਸ ਰਹੇ, ਜੋ ਫੈਕਟ ਹੈਗਾ ਉਹ ਦੱਸ ਰਹੇ।
ਤੁਹਾਡਾ ਸਰ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਜਿਹੜਾ ਹੈਗਾ, ਅਸੀਂ ਜਿਹਦੇ ਖਿਲਾਫ ਵੀ ਬਿਆਨ ਲਿਖਾਂਗੇ, ਮੁਕੱਦਮਾ ਦਰਜ ਕਰਾਂਗੇ, ਅਸੀਂ ਗ੍ਰਿਫਤਾਰ ਕਰਾਂਗੇ ਜਿਹੜਾ ਵੀ ਹੋਊਗਾ ਇਸ ਦੇ ਵਿੱਚ ਆਏ। ਅਸੀਂ ਚਾਰ।
ਤਾਂ।